ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰੇ ਵਧੀਆ ਹੋਣਗੇ। ਤਾਂ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਆਪਣੇ ਹੁਸ਼ਿਆਰਪੁਰ ਤੋਂ Dholwaha. ਉਹ Dholwaha ਤੋਂ ਜਦੋਂ ਦੌਲਤਪੁਰ ਰੋਡ ਤੇ ਮੁੜਦੇ ਆਪਾਂ ਰਾਈਟ ਸਾਈਡ ਨੂੰ, ਤੇ ਕਿਲੋਮੀਟਰ ਅੱਗੇ ਜਾ ਕੇ ਪੈਂਦਾ ਆ mata mansa devi ji ਦਾ ਮੰਦਿਰ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ mata mansa devi ji ਦੇ ਮੰਦਿਰ ਤੇ, ਜਿੱਥੇ ਦਾ ਇਤਿਹਾਸ ਬਹੁਤ ਅਲੱਗ ਹੈਗਾ ਆ। ਤੇ ਚਲੋ ਇੱਥੋਂ ਗੇਟ ਤੋਂ ਆਪਾਂ ਅੰਦਰ ਵੜਦੇ ਆ ਜੀ। ਚੜ੍ਹਾਈ ਹੈਗੀ ਆ ਸਿੱਧੀ। ਤੇ ਬਾਕੀ ਤੁਹਾਨੂੰ ਦੱਸ ਦਈਏ ਜੀ, ਕਿਹਾ ਜਾਂਦਾ ਕਿ ਇਸ ਮੰਦਿਰ ਤੇ ਅੱਜ ਤੱਕ ਕੋਈ ਛੱਤ ਨਹੀਂ ਪਾ ਸਕਿਆ, ਨਾ ਹੀ ਮਾਤਾ ਰਾਣੀ ਮਨਜ਼ੂਰੀ ਦਿੰਦੀ ਆ, ਜਿਸ ਮੰਦਿਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਜਾ ਰਹੇ ਆ। ਚਲੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਲੈ ਕੇ ਪਹੁੰਚਦੇ ਆ ਜੀ ਮਾਤਾ ਮਨਸਾ ਦੇਵੀ ਦੇ ਮੰਦਿਰ ਦੇ ਉੱਪਰ ਹੀ ਆ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ, ਜਿੱਥੇ ਕਿ ਅੱਜ ਪ੍ਰੋਗਰਾਮ ਸੀ। ਕਿਹਾ ਜਾਂਦਾ ਹੈ ਕਿ ਅੱਜ ਦੇ ਦਿਨ ਹੀ ਇੱਥੇ ਮੂਰਤੀ ਸਥਾਪਨਾ ਹੋਈ ਸੀਗੀ, ਤਾਂ ਕਰਕੇ ਅੱਜ ਪ੍ਰੋਗਰਾਮ ਕਰਵਾ ਰਹੇ ਆ। ਬਹੁਤ ਖੂਬਸੂਰਤ ਮੰਦਿਰ ਆ। ਤੇ ਬਾਕੀ ਚਲੋ ਤੁਹਾਨੂੰ ਥੱਲੇ ਲੈ ਕੇ ਚੱਲਦੇ ਆ, ਦਰਸ਼ਨ ਮੇਲੇ ਕਰਾਉਂਦੇ ਆ ਮਾਤਾ ਰਾਣੀ ਦੇ ਦਰਬਾਰ ਦੇ।
ਹਾਂਜੀ ਦੋਸਤੋ, ਪਹੁੰਚ ਚੁੱਕਿਆ ਜੀ ਤੁਹਾਨੂੰ mata mansa devi ji ਦੇ ਮੰਦਿਰ ਤੇ ਲੈ ਕੇ। ਤੇ ਕਾਫੀ ਯੂਟਿਊਬਰਸ ਦੀਆਂ ਵੀਡੀਓ ਦੇਖੀਆਂ ਸੀ ਆਪਾਂ ਕਿਹਾ ਚਲੋ ਅਸੀਂ ਵੀ ਲੈ ਕੇ ਚੱਲਦੇ ਤੁਹਾਨੂੰ, ਮਾਤਾ ਰਾਣੀ ਦੇ ਦਰਸ਼ਨ ਕਰਾਉਂਦੇ ਆ ਜੀ। ਬਹੁਤ ਮਾਨਤਾ ਹੈ ਇਸ ਮੰਦਿਰ ਦੀ। ਤੇ ਸਾਡੇ ਲੋਕਲ ਹੀ ਸੀਗਾ, 30-32 ਕਿਲੋਮੀਟਰ ਬਾਟ ਪੈਂਦੀ ਆ। ਚਲੋ ਮੈਂ ਕਿਹਾ ਜਾ ਕੇ ਆਉਂਦੇ ਆ, ਕਾਫੀ ਯੂਟਿਊਬਰਸ ਵੀਡੀਓ ਬਣਾਉਂਦੇ ਆ, ਚਲੋ ਆਏ ਆ ਤੇ ਬੜੀ ਦੂਰੋਂ ਦੂਰੋਂ ਭਾਜੀ ਹੁਣੀ, ਸਾਡੇ ਕਰਮਵੀਰ ਭਾਜੀ ਹੁਣੀ ਆ, ਔਰ ਬੜੀ ਦੂਰੋਂ ਆਏ ਸੀ ਇੱਥੇ ਵੀਡੀਓ ਬਣਾਉਣ ਵਾਸਤੇ। ਅਸੀਂ ਕਿਹਾ ਅਸੀਂ ਵੀ ਲੋਕਲ ਹੈਗੇ, ਚਲੋ ਜਾ ਕੇ ਆਉਂਦੇ ਆ, ਦਰਸ਼ਨ ਮੇਲੇ ਕਰਾਉਂਦੇ ਆ ਜੀ। ਚਲੋ ਦਿਖਾਉਂਦੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਜੀ।
ਹਾਂਜੀ ਦੋਸਤੋ, ਆਸ-ਪਾਸ ਦਾ ਮਾਹੌਲ ਇੱਦਾਂ ਦਾ ਹੈ ਜੀ। ਆ ਸਾਹਮਣੇ ਸਰਾਂ ਆ, ਇੱਕ ਸਰਾਂ ਪਰਲੀ ਸਾਈਡ ਵੀ ਹੈਗੀ ਆ। ਇੱਥੇ ਜਿੱਦਾਂ ਕਿਸੇ ਨੇ ਚੌਂਕੀ, ਕੋਈ ਜਾਗਰਣ, ਕੋਈ ਲੰਗਰ ਦਾ ਪ੍ਰੋਗਰਾਮ ਕਰਨਾ ਹੋਵੇ ਨਾ, ਇੱਥੇ ਕਰ ਸਕਦੇ ਆ। ਇੱਥੇ ਜਿਹੜੀਆਂ ਦੋ ਕਮੇਟੀਆਂ ਆ, ਉਹ ਕਰਦੀਆਂ ਕੰਮ। ਲੋ ਜੀ, ਕਰੋ ਮਾਤਾ ਰਾਣੀ ਦੇ ਦਰਸ਼ਨ। ਸਾਹਮਣੇ ਹੋਇਆ ਜੀ ਮੂਰਤੀ ਸਥਾਪਨਾ ਮਾਤਾ ਜੀ ਦੀ। ਤੇ ਬਾਕੀ ਤੁਹਾਨੂੰ ਲੈ ਕੇ ਚੱਲਦੇ ਆ ਜੀ ਅੰਦਰ। ਲੋ ਜੀ, ਤੁਸੀਂ ਉੱਪਰ ਚੈੱਕ ਕਰ ਸਕਦੇ ਹੋ ਜੀ, ਛੱਤ ਹੈ ਨਹੀਂ ਇਸ ਮੰਦਿਰ ਤੇ, ਨਾ ਮਾਤਾ ਰਾਣੀ ਪੈਣ ਦਿੰਦੀ ਆ। ਦੇਖੋ ਜੀ, ਇੱਕ ਸਰਾਂ ਹੈਗੀ ਉਹ ਸਾਹਮਣੇ ਤੇ ਇੱਕ ਹੈਗੀ ਇੱਥੇ। ਇੱਥੇ ਸਾਰੇ ਪ੍ਰੋਗਰਾਮ ਹੁੰਦੇ ਆ। ਤੇ ਹੁਣ ਤੁਹਾਨੂੰ ਦੱਸ ਦਈਏ ਜੀ, ਕਿਹਾ ਜਾਂਦਾ ਹੈ ਕਿ ਇੱਥੇ ਨਾ ਛੱਤ ਇਹਦਾ ਪਾਉਣ ਲਈ ਕਾਫੀ ਵਾਰ ਟਰਾਈ ਕੀਤਾ ਗਿਆ, ਜਿੱਦਾਂ ਸ਼ਟਰਿੰਗ ਕਰ ਦਿੱਤੀ ਜਾਂਦੀ ਸੀ, ਪਰ ਜਦੋਂ ਨਾ ਛੱਤ ਪਾਉਣ ਦਾ ਟਾਈਮ ਆਉਂਦਾ ਸੀ, ਦੂਆ ਦਿਨ ਆਉਂਦਾ ਸੀ ਜਦੋਂ ਸ਼ਟਰਿੰਗ ਤੋਂ ਬਾਅਦ ਲੈਂਟਰ ਪਾਉਣ ਦਾ, ਕਹਿੰਦੇ ਕਿ ਉਦੋਂ ਨਾ ਜਿਹੜੀ ਸ਼ਟਰਿੰਗ ਸਾਰੀ ਉਖੜੀ ਹੋਈ ਮਿਲਦੀ ਸੀਗੀ, ਜੋ ਫੱਟੇ ਲਾਏ ਹੁੰਦੇ ਸੀਗੇ, ਮਤਲਬ ਸ਼ਟਰਿੰਗ ਸਾਰੀ ਟੁੱਟੀ ਭੱਜੀ ਮਿਲਦੀ ਸੀਗੀ। ਤੇ ਆਹ ਨੋਟਿਸ ਇੱਥੇ ਦਾ। ਬਾਕੀ ਆਹ ਕਲਾਕਾਰੀ ਦੇਖੋ ਦੀਵਾਰ 'ਤੇ ਕਿੰਨੀ ਵਧੀਆ ਕੀਤੀ ਹੋਈ ਆ। ਆਹ ਡਿਜ਼ਾਇਨ ਆ ਇੱਦਾਂ ਸਾਰੇ ਮੰਦਿਰ ਤੇ, ਪਿਛਲੀ ਸਾਈਡ ਵੀ ਇੱਦਾਂ ਹੀ ਆ।
ਦੇਖੋ ਜੀ, ਬਹੁਤ ਖੂਬਸੂਰਤ ਜਗ੍ਹਾ, ਯਾਨੀ ਕਿ ਆਸ-ਪਾਸ ਗਰੀਨਰੀ ਗਰੀਨਰੀ ਆ। ਇੱਦਾਂ ਉੱਪਰੋਂ ਛੱਤ ਦਿਖਦੀ ਆ ਜੋ ਕਿ ਨਹੀਂ ਬਣ ਰਹੀ ਜਾਂ ਮਾਤਾ ਰਾਣੀ ਨਹੀਂ ਮਨਜ਼ੂਰੀ ਦਿੰਦੇ। ਇਹਦਾ ਵਿੱਚ ਮੰਦਿਰ ਹੈਗਾ ਜੀ। ਅੱਜ ਦੇ ਦਿਨ ਦੋਸਤੋ ਮੈਂ ਤਾਂ ਆਇਆ ਸੀ, ਅੱਜ ਦੇ ਦਿਨ ਬਿਲਕੁਲ ਵੀ ਸੰਗਤ ਨਹੀਂ ਆਉਂਦੀ। ਅੱਜ ਸ਼ਨੀਵਾਰ ਦਾ ਦਿਨ ਸੀਗਾ, ਇਸ ਲਈ ਮੈਂ ਆਇਆ ਸੀਗਾ ਅੱਜ। ਮੈਂ ਕਿਹਾ ਚਲੋ। ਤੇ ਬਾਕੀ ਸਾਹਮਣੇ ਆਇਆ ਜੀ ਹਵਨ, ਜਿੱਥੇ ਕਿਸੇ ਨੇ ਹਵਨ ਕਰਾਉਣਾ ਹੋਵੇ ਨਾ ਮਾਤਾ ਰਾਣੀ ਦਰਬਾਰ ਤੇ, ਹਵਨ ਵਾਸਤੇ ਅਲੱਗ ਬਣਿਆ ਹੋਇਆ। ਤੇ ਮੌਂਕੀ ਵੀ ਬਹੁਤ ਹੈਗੇ ਆ। ਆਹ ਦੇਖੋ ਜਾ ਰਹੇ ਉੱਪਰ। ਜਿੱਦਾਂ ਕੋਈ ਵੀ ਆਉਂਦਾ, ਇਹਨਾਂ ਵਾਸਤੇ ਜ਼ਰੂਰ ਖਾਣ ਨੂੰ ਲੈ ਕੇ ਆਇਆ ਕਰੋ, ਕਿਉਂਕਿ ਇਹ ਮੰਦਿਰ ਤੇ ਜੋ ਚੜ੍ਹਾਵਾ ਚੜ੍ਹ।
ਹਾਂਜੀ, ਬਾਕੀ ਦੋਸਤੋ ਮਾਤਾ ਮਨਸਾ ਦੇਵੀ ਨਾ ਜਿਹੜੇ ਹੈਗੇ ਆ, ਉਹ ਪ੍ਰਾਸ਼ਰ ਗੋਤ ਵਾਲਿਆਂ ਦੇ ਕੁਲ ਦੇਵੀ ਆ। ਇਸ ਲਈ ਗੁਰਦਾਸਪੁਰ ਤੋਂ ਕਾਫੀ ਸਾਰੇ ਸੰਗਤਾਂ ਆਉਂਦੀਆਂ, ਕਾਫੀ ਸਾਰੇ ਪਰਿਵਾਰ ਆਉਂਦੇ ਆ ਜਿਹੜੇ ਮਾਤਾ ਰਾਣੀ ਦੇ ਦਰਸ਼ਨ ਕਰਨ ਇੱਥੇ ਪਹੁੰਚਦੇ ਆ ਅਤੇ ਰੌਣਕ ਮੇਲਾ ਲਗਾਉਂਦੇ ਆ ਮਾਤਾ ਰਾਣੀ ਦੇ ਮੰਦਿਰ 'ਤੇ। 10ਵੀਂ ਸਦੀ ਦਾ ਇਹ ਮੰਦਿਰ ਸੀਗਾ ਜੀ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਬਹੁਤ ਸਾਰੇ ਜਿੱਦਾਂ ਸ਼ਰਧਾਲੂ ਆ, ਮਨੋਕਾਮਨਾ ਪੂਰੀਆਂ ਹੁੰਦੀਆਂ ਆ, ਦਰਸ਼ਨ ਮੇਲੇ ਕਰਨ ਆਉਂਦੇ ਆ ਇੱਥੇ। ਅਤੇ ਬਾਕੀ ਚੈੱਕ ਕਰ ਸਕਦੇ ਹੋ ਜੀ, ਲਾਸਟ ਵਾਰ ਫੇਰ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਉਹ ਦੇਖੋ ਪਿੱਛੇ ਝੰਡਾ ਵੀ ਲੱਗਾ ਹੋਇਆ, ਮਾਤਾ ਮਨਸਾ ਯੂਥ ਕਲੱਬ ਪ੍ਰੈਸ਼ਰ ਭਗਤ ਮੰਡਲੀ ਤਿੱਬਰ। ਦੇਖ ਲਓ, ਇੱਦਾਂ ਸੰਗਤਾਂ ਆਉਂਦੀ। ਹਾਂਜੀ ਦੋਸਤੋ, ਇਹ ਆ ਜੀ ਮੰਦਿਰ mata mansa devi ਜੀ ਦਾ, ਜੋ ਆਪਾਂ ਤੁਹਾਨੂੰ ਦਿਖਾ ਕੇ ਹਟੇ ਆ। 10ਵੀਂ ਸਦੀ ਦਾ ਮੰਦਿਰ ਬਣਿਆ ਹੋਇਆ। ਬਾਕੀ ਤੁਹਾਨੂੰ ਸਾਰਾ ਡਿਟੇਲ ਵਿੱਚ ਦੱਸ ਦਿੱਤਾ ਆ। ਤੁਸੀਂ ਵੀ ਪਹੁੰਚ ਸਕਦੇ ਹੋ ਇਸ ਮੰਦਿਰ ਦੇ ਵਿੱਚ, ਤੁਹਾਨੂੰ ਐਡਰੈਸ ਸਾਰਾ ਦੱਸ ਦਿੱਤਾ ਆ। ਜਿਹੜੇ ਆਉਣਾ ਚਾਹੁੰਦੇ ਆ ਜਾਂ ਆ ਚੁੱਕੇ ਆ, ਜੈ ਮਾਤਾ ਦੀ ਜ਼ਰੂਰ ਲਿਖ ਦਿਓ ਔਰ ਦੱਸਿਓ ਜ਼ਰੂਰ ਬਲੌਗ ਕਿੱਦਾਂ ਦਾ ਲੱਗਾ। ਔਰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ jai mata di. ਅਤੇ ਪਹੁੰਚਿਓ ਜ਼ਰੂਰ ਸਾਰੇ ਜਿਹੜੇ ਲਾਗੇ ਦੇ ਹੈਗੇ ਆ, ਕੋਲ ਦੇ ਹੈਗੇ ਆ, ਉਹ ਜਾਣਾ ਚਾਹੁੰਦੇ ਮਾਤਾ ਰਾਣੀ ਦੇ ਦਰਸ਼ਨ ਕਰਨ। ਅਤੇ ਚਲੋ ਮੇਰੇ ਵੱਲੋਂ ਫਿਰ ਤੋਂ ਸਾਰਿਆਂ ਨੂੰ jai mata di.